ਪ੍ਰਧਾਨ ਜੀ, ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਲੋਕ ਸਭਾ ਗੁਰਦਾਸਪੁਰ ਤੋਂ ਜਿੱਤ ਕੇ ਪਾਰਲੀਮੈਂਟ 'ਚ ਪਹੁੰਚੇ ਆ, ਜਿਨ੍ਹਾਂ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ ਨੇ ਪਿੰਡ ਦੇ ਵਿੱਚ ਔਰ ਉਹਨਾਂ ਦੀ ਕੰਪੇਨ ਦੇ ਵਿੱਚ ਤੁਸੀਂ ਹਾਜ਼ਰੀ ਦੇ ਹੋ, ਕੀ ਕਹਿਣਾ ਚਾਹੋਗੇ?
ਅੱਜ ਬੜਾ ਇਤਿਹਾਸਕ ਦਿਨ ਆ। ਸਾਡੇ ਹਲਕਾ ਡੇਰਾ ਬਾਬਾ ਨਾਲ ਸੰਬੰਧਿਤ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਪਾਰਲੀਮੈਂਟ ਵਿੱਚ ਪਹੁੰਚੇ ਨੇ ਔਰ ਬਹੁਤ ਸਾਡੇ ਵਾਸਤੇ ਖੁਸ਼ੀ ਵਾਲਾ ਦਿਨ ਆ ਕਿ ਪਹਿਲੀ ਵਾਰ ਸਾਡੇ ਹਲਕੇ ਦਾ ਕੋਈ ਵਿਅਕਤੀ ਜਿਹੜਾ ਵਾ ਪਾਰਲੀਮੈਂਟ ਵਿੱਚ ਪਹੁੰਚਿਆ ਵਾ। ਔਰ ਸਾਨੂੰ ਪੂਰੀ ਆਸ ਆ, ਸਾਡੇ ਜੋ ਵੀ ਹਲਕੇ ਦੀਆਂ ਸਮੱਸਿਆਵਾਂ ਨੇ, ਸਾਡੇ ਜੋ ਵੀ ਸਾਡੇ ਹੋਰ ਵੀ ਪ੍ਰੋਗਰਾਮ ਹੋਣਗੇ, ਪਾਰਲੀਮੈਂਟ ਤੱਕ ਜਿਹੜਾ ਵਾ ਸਾਡੇ ਹਲਕੇ ਦੇ ਪਹੁੰਚਾਉਣਗੇ।
ਭਾਈ, ਲੱਡੂ ਵੰਡੇ ਗਏ ਖੁਸ਼ੀ ਦੇ ਵਿੱਚ, ਬਹੁਤ ਵੇਖਿਆ ਅਸੀਂ ਬ- ਲੋਕਾਂ 'ਚ ਬਹੁਤ ਉਤਸ਼ਾਹ ਸੀ, ਬੜੀ ਖੁਸ਼ੀ ਸੀ, ਕੀ ਕਹਿਣਾ ਚਾਹੋਗੇ?
ਵੇਖੋ, ਇਹ ਜਿਹੜੀ ਇਤਿਹਾਸਕ ਜਿੱਤ ਆ, ਇਸ ਕਰਕੇ ਜਿਹੜਾ ਕਾਫੀ ਸਮੇਂ ਬਾਅਦ ਜਿਹੜੀ ਆ ਕਾਂਗਰਸ ਪਾਰਟੀ ਨੇ ਗੁਰਦਾਸਪੁਰ ਲੋਕ ਸਭਾ ਸੀਟ ਤੇ ਜਿਹੜਾ ਕਬਜ਼ਾ ਕੀਤਾ ਵਾ ਤੇ ਕਾਫੀ ਜਿਹੜਾ ਕਾਂਗਰਸ ਪਾਰਟੀ ਦੀ ਕਾਰਗੁਜ਼ਾਰੀ ਵੀ ਬਹੁਤ ਵਧੀਆ ਰਹੀ ਓਵਰਆਲ ਇੰਡੀਆ ਵਿੱਚ ਵੀ। ਇਸ ਲਈ ਜਿਹੜੇ ਸਾਰੇ ਜਿਹੜੇ ਨੇ ਸਾਡੇ ਵਰਕਰ ਖੁਸ਼ ਨੇ, ਇਸ ਕਰਕੇ ਤ- ਜਿਹੜੇ ਅੱਜ ਸਾਰੇ ਲੱਡੂ ਵੰਡੇ ਜਾ ਰਹੇ ਨੇ ਜੀ।
ਜੀ, ਬਾਰ ਐਸੋਸੀਏਸ਼ਨ ਪ੍ਰਧਾਨ ਹੋਣ ਦੇ ਨਾਤੇ ਲੋਕਾਂ ਨੂੰ ਕਾਫੀ ਅ, ਲੋਕਾਂ ਨੇ ਅਵੇਅਰਨੈਸ ਕੀਤਾ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਵਾਸਤੇ, ਔਰ ਕੀ ਤੁਹਾਨੂੰ ਲੱਗਦਾ ਕਿ ਤੁਹਾਡੀ ਮਿਹਨਤ ਜਿਹੜੀ ਰੰਗ ਲਿਆਈ ਹੈ?
ਇਹ ਵੇਖੋ, ਸ- ਜਿਹੜਾ ਵੀ ਕਾਂਗਰਸ ਦਾ ਵਰਕਰ ਹੀ ਜਿੱਥੇ ਜਿੱਥੇ ਵੀ ਰਹਿ ਕੇ ਹਰ ਇੱਕ ਨੇ ਮਿਹਨਤ ਕੀਤੀ ਆ ਔਰ ਉਹ ਜਿਹੜੀ ਸਾਰੀ ਮਿਹਨਤ ਵਰਕਰਾਂ ਦੀ ਜਿਹੜੀ ਆ ਔਰ ਜੋ ਅਸੀਂ ਵੀ ਲੋਕਾਂ ਨੂੰ ਅਵੇਅਰ ਕੀਤਾ, ਜਿਹੜੀ ਮਿਹਨਤ ਰੰਗ ਲਿਆਈ ਆ, ਤਾਂ ਅੱਜ ਜਿਹੜਾ ਨੇ ਰੰਧਾਵਾ ਸਾਹਿਬ ਜਿਹੜੇ ਨੇ ਪਾਰਲੀਮੈਂਟ ਮੈਂਬਰ ਦੇ ਤੌਰ ਤੇ ਚੁਣੇ ਗਏ ਨੇ।
ਸੋ ਕੀ ਉਮੀਦ ਰੱਖਦੇ ਹੋ ਹਲਕੇ ਦੇ ਵਿੱਚ ਅ, ਲੋਕਾਂ ਵਾਸਤੇ ਰੰਧਾਵਾ ਸਾਹਿਬ?
ਵੇਖੋ, ਰੰਧਾਵਾ ਸਾਹਿਬ ਪਹਿਲਾਂ ਵੀ ਸਾਡੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਪਰਖਿਆ ਵਾ। ਸਾਡੇ ਮੰਤਰੀ ਵੀ ਰਹਿ ਚੁੱਕੇ ਨੇ, ਦੋ- ਤਿੰਨ ਵਾਰੀ ਦੇ ਐਮਐਲਏ ਵੀ ਰਹਿ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਵੀ ਜੋ ਵੀ ਸਾਡੇ ਹਲਕੇ ਦੇ ਲੋਕਾਂ ਦੀਆਂ ਉਮੀਦਾਂ ਨੇ, ਉਹ 'ਤੇ ਪੂਰੀ ਤਰ੍ਹਾਂ ਖਰੇ ਉਤਰਨਗੇ ਜੀ।